ਨੂੰ ਢਾਹ ਕੇ ਹਟਾਂਗਾ। ਸਮੁੰਦਰ 'ਚ ਉੱਠਦੀਆਂ ਸੁਨਾਮੀਆਂ ਨੂੰ ਤੇ ਤੂਫਾਨਾਂ ਨੂੰ ਵੀ ਕਹਿ ਕਿ ਮੈਂ ਕਿਸ਼ਤੀ ਤਾਂ ਕਿਨਾਰੇ ਲਗਾ ਕੇ ਹਟਾਂਗਾ। ਓ ਦਿੱਲੀ ਦੇ ਹੁਕਮਰਾਨੋ, ਜਰਾ ਕੰਨ ਖੋਲ੍ਹ ਕੇ ਸੁਣ ਲਓ। ਓ ਦਿੱਲੀ ਦੇ ਹੁਕਮਰਾਨੋ, ਜਰਾ ਕੰਨ ਖੋਲ੍ਹ ਕੇ ਸੁਣ ਲਓ। ਮੈਂ ਪੰਜਾਬ ਦਾ ਐਡਾ ਕੁ ਜਿੱਦੀ ਇਨਸਾਨ ਆਂ, ਜੇ ਮੈਂ ਦਿੱਲੀ ਆਇਆ ਨਾ, ਤੇਰੇ ਲਾਲ ਕਿਲੇ ਦੇ ਉੱਤੇ ਇਨਕਲਾਬ ਦਾ ਝੰਡਾ ਤਾਂ ਮੈਂ ਲਹਿਰਾ ਕੇ ਮੁੜਾਂਗਾ। 2 ਲੱਖ ਬੰਦੇ ਨੇ ਤਾੜੀ ਮਾਰੀ। ਤੂੰ ਤਾਂ ਇੱਕ ਪੰਜਾਂ ਨੇ ਵੀ ਨਹੀਂ ਮਾਰੀ।
ਉਹ ਪੈਗ ਲੱਗੇ ਪਤਾ ਹੀ ਨਾ ਤਾੜੀ ਕੌਣ ਮਾਰੇ।
ਮਾਰੇ ਪੈਗ ਠੰਡਾ ਹੋ ਜਾਣਾ।
ਉਹ ਸਾਰੇ ਬੋਲੇ ਹੋਏ ਆ।
ਕਹਿੰਦਾ ਸ਼ਾਲਾ ਮੈਂਡਾ ਜੀਵੇ ਢੋਲਾ, ਮੋਢੇ ਉੱਤੇ ਪਰਨਾ ਏ। ਲੋਕ ਸਾਰੇ ਹੱਕ ਮੰਗਦੇ, ਦਿੱਲੀ ਬਾਰਡਰਾਂ ਤੇ ਧਰਨਾ ਏ। ਸ਼ਾਲਾ ਮੈਂਡਾ ਜੀਵੇ ਢੋਲਾ, ਉੱਠੀ ਪਿੰਡਾਂ ਵਿੱਚੋਂ ਹਨੇਰੀ ਏ। ਜਿਹੜੇ ਕਦੇ ਸ਼ਹਿਰ ਵੀ ਨਹੀਂ ਗਏ, ਉਹਨਾਂ ਦਿੱਲੀ ਘੇਰੀ ਏ। ਸ਼ਾਲਾ ਮੈਂਡਾ ਜੀਵੇ ਢੋਲਾ, ਗੱਲ ਸਾਡੀ ਟੇਢੀ ਏ। ਆਂਸੂ ਗੈਸ ਗੋਲਿਆਂ ਨਾਲ ਅਸੀਂ ਸੜਕਾਂ ਤੇ ਹਾਕੀ ਖੇਡੀ ਏ। ਸ਼ਾਲਾ ਮੈਂਡਾ ਜੀਵੇ ਢੋਲਾ, ਗੱਲ ਸਾਡੀ ਟੇਢੀ ਏ। ਇਹਦਾ ਸ਼ਾਲਾ ਮੈਂਡਾ ਜੀਵੇ ਢੋਲਾ, ਦੋ ਹੰਸਾਂ ਦੀ ਜੋੜੀ ਏ। ਗੁਰੂ ਨਾਨਕ ਦੇ ਵਾਰਸਾਂ ਨੇ ਜੰਝ ਪਾਪਾਂ ਦੀ ਮੋੜੀ ਏ। ਸ਼ਾਲਾ ਮੈਂਡਾ ਜੀਵੇ ਢੋਲਾ, ਘੜਾ ਪਾਪਾਂ ਦਾ ਭਰਿਆ ਏ। ਲੋਕਾਂ ਦੀ ਦੇਖ ਏਕਤਾ, ਫਿਰ ਇਹ ਮੋਦੀ ਡਰਿਆ। ਤੂੰ ਗਾਂਡੂ, ਇੱਕ ਮਿੰਟ ਦਾ ਗੰਡੂ ਮਾਰ ਵਾਲਾ ਭੈਣ।
ਨਾ, ਆਏ ਨਾ ਬਣਾਈ ਇੱਧਰ।
ਗਾਂਡੂ
ਵਾਲਾ ਭੈਣ ਦਾ ਲੋਲਾ, ਭੈਣ ਦਾ ਲੋਲਾ। ਇੱਕ ਮਿੰਟ ਦਾ ਗਾਂਡੂ ਮਿੰਟ ਦਾ ਭੈਣ।
ਓਏ ਰਹਿਣ ਦੇ, ਰਹਿਣ ਦੇ, ਰਹਿਣ ਦੇ।
ਤੂੰ ਪਾਈਂ, ਤੂੰ ਪਾਈਂ ਵੀ, ਤੇਰੀ ਮੈਂ ਪਾਊਂ ਭੈਣ ਦੇ ਯਾਰ। ਤੂੰ ਮੈਨੂੰ ਪਾ ਦੇ।
ਰਹਿਣ ਦੇ, ਰਹਿਣ ਦੇ, ਰਹਿਣ ਦੇ ਯਾਰ।
ਅੱਛਾ।
ਓਏ ਆਇਆ।
ਭੈਣ ਦਾ। ਜਿੰਨੀ ਮਰਜ਼ੀ ਪਾ।
ਮੇਰੇ ਨਾਲ ਪਾ ਦੀਂ ਵਿੱਚ ਭੈਣ
ਨਾ, ਨਾ।
ਤੇਰੀ ਬੁੰਡ ਨਾ ਪਾੜੀ।
ਤੇ ਪਾੜ ਦੀਂ ਵੀਰੇ, ਤੁਸੀਂ ਮੇਰੇ ਵੱਡੇ ਭਰਾ ਹੋ।
ਉਹ ਨਾ ਯਾਰ, ਯਾਰ ਆਪਣੀ ਜਾਨ।
ਸਹਿ
ਉਹ ਨਾ, ਓਏ ਪੰਮੇ।
ਮੇਰੀ ਵਾਈਫ ਨੂੰ ਇਹ ਮਿਸਯੂਜ਼ ਕਰੀ ਜਾਂਦਾ। ਮੇਰੀ ਵਾਈਫ ਨੂੰ ਭੈਣ ਚੋ।
ਓਏ।
ਮੈਂ ਭੈਣ ਚੋ, ਮੇਰੀ ਵਾਈਫ ਨੂੰ ਇਹ ਵਾਈਫ ਆਪਣੇ ਭੈਣ ਦਾ ਲੋੜਾ, ਆਪਣੇ ਨਾ, ਆਪਣੇ ਇੰਦਰਜੀਤ, ਆਪਣੇ ਸਾਰੇ, ਸਾਰੇ ਮੈਨੂੰ ਜਾਣਦਾ ਐਸ ਸੱਚ। ਸਾਰੇ ਨੇ ਭੈਣ ਚੋ ਮੇਰੀ ਮਾਂ ਮੇਰੀ ਮਾਂ ਦਿਲ ਮੇਰੇ ਮੇਰੇ ਲੰਨ ਵਾਲਾ।
ਚਲਾਈ। ਪਾ ਦੀਂ ਇੱਧਰ, ਇਹ ਬੰਦ ਕਰ ਦੇ। ਬੰਦ ਕਰ ਦੇ, ਬੰਦ ਕਰ।
ਠੀਕ ਆ, ਸੁਖਦੇਵ ਸਿੰਘ। ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਅੱਜ ਅਲੀਗੜ੍ਹ ਪਿੰਡ ਦੇ ਵਿੱਚ ਖੜੇ ਹੋ ਜੀ, ਕੀ ਮਸਲਾ ਜੀ?
ਇੱਥੇ ਜੀ ਮਸਲਾ ਇਹ ਆ ਵੀ ਇੱਥੇ ਕੋਈ ਸੁਰਿੰਦਰਪਾਲ ਸਿੰਘ ਨਾਂ ਦਾ ਕੋਈ ਸਿੰਘ ਆ ਜਿਹਨੇ ਕਿ ਬਾਣਾ ਵੀ ਪਾਇਆ ਹੋਇਆ ਹੈ ਤੇ ਉਹਦੀਆਂ ਫੋਟੋਆਂ ਤੇ ਵੀਡੀਓ ਜਿਹੜੀ ਆ ਉਹ ਕਾਫੀ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਕਿ ਜਿਹਦੇ ਵਿੱਚ ਉਹ ਸ਼ਰਾਬ ਦੇ ਨਸ਼ੇ ਦੇ ਵਿੱਚ ਡਿੱਗਿਆ ਹੋਇਆ ਤੇ ਰੁੜਦਾ ਫਿਰਦਾ ਰੁਲਦਾ ਫਿਰਦਾ, ਕੇਸ ਖੁੱਲੇ ਨੇ ਗਲ 'ਚ ਪਾਏ ਨੇ ਸ੍ਰੀ ਸਾਹਿਬ ਉਹਦੇ ਪ੍ਰੋਪਰ ਪਾਇਆ ਹੋਇਆ ਹੈ, ਤਿੰਨ ਚਾਰ ਕੜੇ ਵੀ ਪਾਏ ਹੋਏ ਨੇ।
ਜੀ, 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 ਜੀ।
ਉਹ ਵੀਡੀਓ ਦੇਖ ਕੇ ਅਸੀਂ ਜਗਰਾਉਂ ਛਾਉਣੇ ਦੇ ਵਿੱਚੋਂ ਇਹਦੇ ਕੋਲੇ ਆਏ ਸੀ ਵੀ ਇਸ ਬੰਦੇ ਨੂੰ ਮਿਲੀਏ ਜਾ ਕੇ ਤੇ ਇਹਨੂੰ ਪੁੱਛੀਏ ਵੀ ਇਹ ਕੌਣ ਆ ਤੇ ਕੀ ਗੱਲਬਾਤ ਹੈ।
ਜੀ, ਜੀ।
ਤੇ ਪਰ ਹੁਣ ਅਸੀਂ ਜਦੋਂ ਇਹਦੇ ਇੱਥੇ ਘਰ ਪਹੁੰਚੇ ਆ ਭਾਲ ਭੁਲ ਕੇ, ਤੇ ਘਰ ਦੇ ਵਿੱਚ ਇਹਦੇ ਜਿੰਦਾ ਲੱਗਿਆ ਹੋਇਆ ਹੈ, ਪਤਾ ਨਹੀਂ ਕਿੱਧਰ ਗਿਆ ਹੋਇਆ ਹੈ।
ਜੀ, ਜੀ।
ਤੇ ਅਸੀਂ ਕੋਸ਼ਿਸ਼ ਕਰਦੇ ਵੀ ਇਹਦੇ ਨਾਲ ਰਾਬਤਾ ਕਾਇਮ ਕਰਕੇ ਤੇ ਇਹਨੂੰ ਅਸੀਂ ਬੁਲਾ ਕੇ ਤੇ ਜਿਹੜੀ ਇਹਦੀ ਆ ਉਹ ਗੱਲਬਾਤ ਆਈ ਸਾਰੀ ਦੇਖੀਏ ਤੇ ਇਹਦਾ ਜਿਹੜਾ ਬਾਣਾ ਹੈ ਉਹ ਅਸੀਂ ਵਧਾਵਾਂਗੇ ਤੇ ਜਿਹੜੀ ਬਣਦੀ ਸਜ਼ਾ ਇਹਨੂੰ ਉਹ ਲਵਾਵਾਂਗੇ ਤੇ ਬਾਕੀ ਦੂਸਰਾ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਵੀ ਅਸੀਂ ਇਹਦੇ ਤੇ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਜੀ, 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 ਤੇ ਹੁਣ ਤੁਹਾਡੇ ਨਾਲ ਸੰਪਰਕ ਹੋਇਆ ਜੀ, ਕੀ ਕਹਿੰਦਾ ਜੀ ਫਿਰ ਇਹ ਹੁਣ?
ਸੰਪਰਕ ਹੋਇਆ ਹੈ ਮੈਨੂੰ ਫਿਲਹਾਲ ਤਾਂ ਇਹ ਕਹਿ ਰਿਹਾ ਜੀ ਮੈਂ ਸੋਨੇ ਦੇ ਵਿੱਚ ਆ ਰਿਹਾ ਤੁਹਾਡੇ ਕੋਲੇ।
ਜੀ,
ਵੀ ਮੈਂ ਸੋਨੇ ਦੇ ਵਿੱਚ ਆ ਜਾਂਦਾ, ਪਰ ਜੇ ਆ ਜਾਂਦਾ ਹੈ ਤਾਂ ਬਾਲਾ ਵਧੀਆ ਹੈ, ਤੇ ਨਹੀਂ ਤਾਂ ਫਿਰ ਤੁਹਾਨੂੰ ਪਤਾ ਵੀ ਆਪਣੀਆਂ ਜਿਹੜੀਆਂ ਕਾਰਵਾਈਆਂ ਹੁੰਦੀਆਂ ਨੇ, ਫਿਰ ਅਸੀਂ ਆਪ ਖੁਦ ਆ ਕੇ ਇਹਨੂੰ ਆਥਣ ਸਵੇਰ ਜਦੋਂ ਵੀ ਸਾਨੂੰ ਮੌਕਾ ਮਿਲੂਗਾ ਤੇ ਇਹਨੂੰ ਲੈ ਕੇ ਜਾਵਾਂਗੇ ਅਸੀਂ।
ਜੀ, ਬਾਬਾ ਜੀ, ਆਏ ਦਿਨ ਜਿਹੜੇ ਮਾੜੇ ਅਨਸਰ ਨੇ ਇਹ ਸਿੱਖੀ ਨੂੰ ਤਾਰ-ਤਾਰ ਕਰ ਰਹੇ ਆ ਜੀ, ਜੇ ਇਸੇ ਤਰ੍ਹਾਂ ਚੱਲਦਾ ਰਿਹਾ ਫਿਰ ਸਿੱਖੀ ਤੋਂ ਲੋਕਾਂ ਦਾ ਵਿਸ਼ਵਾਸ ਖਤਮ ਹੋ ਜਾਣਾ, ਤੇ ਇਸ ਦੀ ਸੋਧ ਲਈ ਤੁਸੀਂ ਕੀ ਕਰੋਗੇ ਜੀ ਹੁਣ?
ਵੇਖੋ ਜੀ, ਅਸੀਂ ਇਸ ਦੀ ਸੋਧ ਦੇ ਵਾਸਤੇ ਅਸੀਂ ਜਿਹੜੀਆਂ ਕਾਰਵਾਈਆਂ ਬਣਦੀਆਂ, ਜਿੱਥੇ ਵੀ ਕਿਤੇ ਸਾਨੂੰ ਪਤਾ ਲੱਗਦਾ ਹੈ ਤਾਂ ਅਸੀਂ ਉਹਦੀ ਬਣਦੀ ਕਾਰਵਾਈ ਜ਼ਰੂਰ ਕਰਦੇ ਹਾਂ।
ਜੀ।
ਤੇ ਗਾਂਹ ਤੋਂ ਅਸੀਂ ਉਸ ਬੰਦੇ ਨੂੰ ਨਸੀਹਤ ਦਿਵਾਉਂਦੇ ਹਾਂ ਵੀ ਇਹੋ ਜਿਹਾ ਕੋਈ ਕੰਮ ਇਹ ਨਾ ਕਰੇ ਤੇ ਹੋਰ ਵੀ ਗਾਂਹ ਇਹਨੂੰ ਵੇਖ ਕੇ ਨਾ ਕਰੇ। ਤੇ ਅਸੀਂ ਆਪਣੇ ਤੌਰ ਤੇ ਜਿਹੜਾ ਅਸੀਂ ਲੱਗੇ ਹੋਏ ਹਾਂ, ਜਿੱਥੇ ਵੀ ਕੋਈ ਸਾਨੂੰ ਗਲਤ ਅਨਸਰ ਮਿਲਦਾ ਹੈ ਜਿਹੜਾ ਸਿੱਖੀ ਨੂੰ ਢਾਹ ਲਾ ਰਿਹਾ ਜਾਂ ਸਿੱਖੀ ਨੂੰ ਬਦਨਾਮ ਕਰ ਰਿਹਾ, ਉਹਦੇ ਵਾਸਤੇ ਅਸੀਂ ਜਿਹੜੀਆਂ ਕਾਰਵਾਈਆਂ ਸਾਡੀਆਂ ਨਿਰੰਤਰ ਚੱਲ ਰਹੀਆਂ ਨੇ।
ਜੀ ਬਾਬਾ ਜੀ। ਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਖਾਲਸਾ ਵਾਹਿਗੁਰੂ।
ਬਾਬਾ ਜੀ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਸੁਰਿੰਦਰ ਸਿੰਘ ਦੀ, ਜੋ ਕਿ ਅੱਜ ਕੱਲ੍ਹ ਹਾਲ ਨਿਵਾਸੀ ਅਲੀਗੜ੍ਹ ਦਾ ਦੱਸਿਆ ਜਾ ਰਿਹਾ ਜੀ, ਤੇ ਉਹਨਾਂ ਦੀ ਧਰਮ ਪਤਨੀ ਤੁਹਾਡੇ ਨਾਲ ਅੱਜ ਖੜੇ ਆ, ਤੇ ਤੁਸੀਂ ਉਹਨਾਂ ਨੂੰ ਲੱਭ ਲਿਆ, ਚਲੋ ਮਿਲਣੇ ਕੁਦਰਤੀ ਮਿਲਣ ਤੋਂ ਬਾਅਦ ਇਹਨਾਂ ਨੇ ਸਾਡੇ ਨਾਲ ਗੱਲਬਾਤ ਕਰਨ ਤੋਂ ਬਾਅਦ ਦੱਸਿਆ ਕਿ ਇਹਨਾਂ ਦੀ ਵੀ ਉਹ ਕੁੱਟਮਾਰ ਬਹੁਤ ਕਰਦਾ ਜੀ, ਤਸ਼ੱਦਦ ਬਹੁਤ ਕਰਦਾ ਡੇਲੀ, ਅਜੇ ਵੀ ਸ਼੍ਰੀ ਸਾਹਿਬ ਪਾਉਣ ਤੋਂ ਬਾਅਦ ਦਾਰੂ ਪੀ ਰਿਹਾ ਜੀ ਉਹ। ਤੁਸੀਂ ਫਿਰ ਬੀਬੀ ਦੇ ਹੱਕ ਦੇ ਵਿੱਚ ਕੀ ਕਰੋਗੇ ਜੀ ਹੁਣ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਇਹ ਜਿਹੜਾ ਬੰਦਾ ਹੈ, ਇਹ ਕਕਾਰਾਂ ਦੀ ਬੇਅਦਬੀ ਕਰ ਰਿਹਾ ਤੇ ਅਸੀਂ ਬੇਅਦਬੀ ਦਾ ਇੱਥੇ ਪਰਚਾ ਕਰਵਾਵਾਂਗੇ ਤੇ ਇਹਦੇ ਤੇ ਜਿਹੜੀ ਬਣਦੀ ਹੈ ਕਾਰਵਾਈ ਜੋ ਵੀ ਉਹ ਅਸੀਂ ਕਰਵਾਵਾਂਗੇ।
ਜੀ। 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 ਜੀ।
ਕੋਸ਼ਿਸ਼ ਕਰਾਂਗੇ ਅਸੀਂ ਬੀਬੀ ਦੇ ਨਾਲ ਵੀ ਸਾਨੂੰ ਹਮਦਰਦੀ ਹੈ, ਅਸੀਂ ਇਹਨਾਂ ਦੀ ਵੀ ਹੈਲਪ ਕਰਾਂਗੇ, ਇਹਨਾਂ ਨੂੰ ਵੀ ਜੋ ਬਣਦਾ ਅਸੀਂ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਾਂਗੇ।
ਜੀ। ਜੀ।
ਕਿਉਂਕਿ ਉਹਨੇ ਸਾਡੇ ਤੋਂ ਟਾਈਮ ਲਿਆ ਵੀ ਮੈਂ ਸ਼ਾਮ ਤੱਕ ਸੋਣੇ ਦੇ ਵਿੱਚ ਤੁਹਾਡੇ ਕੋਲੇ ਆਉਣਾ ਹੈ, ਤੇ ਜੇ ਉਹ ਸਾਡੇ ਕੋਲੇ ਆ ਕੇ ਆਪਦਾ ਕੀ ਪੱਖ ਰੱਖਦਾ, ਕੀ ਗੱਲਬਾਤ ਦੱਸਦਾ ਹੈ, ਤੇ ਉਹ ਅਸੀਂ ਉਹਦੀ ਵੇਟ ਕਰਦੇ ਹਾਂ।
ਜੀ।
ਜੇ ਫਿਰ ਉਹ ਆਪਣੇ ਆਪ ਆ ਜਾਂਦਾ ਤਾਂ ਬਾਹਲਾ ਵਧੀਆ ਹੈ, ਤੇ ਨਹੀਂ ਤਾਂ ਫਿਰ ਅਸੀਂ ਆਪਣੀ ਜਿਹੜੀ ਕਾਰਵਾਈ ਹੁੰਦੀ ਹੈ ਦਲ ਪੰਥ ਦੀ, ਉਹ ਅਸੀਂ ਆਪਣੀ ਤਰੀਕੇ ਦੇ ਨਾਲ ਕਾਰਵਾਈ ਕਰਾਂਗੇ।
ਬਾਬਾ ਜੀ, ਕਗਾਰਾਂ ਦੀ ਬੇਅਦਬੀ ਕਰਨ ਵਾਲਾ ਸੁਰਿੰਦਰ ਸਿੰਘ ਆ ਜਿਹੜਾ, ਉਹਦੀ ਜਿਹੜੀ ਧਰਮ ਪਤਨੀ ਹੈ ਤੁਹਾਡੇ ਕੋਲੇ ਖੜੀ ਆ। ਇਹ ਬੜੀ ਡਰਦੇ ਡਰਦੇ ਬੀਬੀ ਸਾਡੇ ਕੈਮਰੇ ਸਾਹਮਣੇ ਆਇਆ ਜੀ। ਇਹਨਾਂ ਨੂੰ ਅੱਜ ਵੀ ਇਹੀ ਡਰ ਆ ਕਿ ਸ਼ਾਮ ਨੂੰ ਜਦੋਂ ਮੇਰੀ ਵੀਡੀਓ ਚੱਲੂਗੀ ਜਾਂ ਉਹਨਾਂ ਨੂੰ ਪਤਾ ਲੱਗਿਆ ਕਿ ਕੈਮਰਿਆਂ ਦੇ ਸਾਹਮਣੇ ਪੱਤਰਕਾਰਾਂ ਦੇਖਣ ਲੱਗੇ ਇਹ ਖੁਲਾਸਾ ਕੀਤਾ ਉਹਨਾਂ ਦੀਆਂ ਆਪ ਹੁਦਰੀਆਂ ਦਾ, ਤਾਂ ਇਹਨਾਂ ਦੀ ਸ਼ਾਮ ਨੂੰ ਫੇਰ ਕੁੱਟਮਾਰ ਹੋਊਗੀ।
ਤੇ ਜੇ ਕੁੱਟਮਾਰ ਹੋਊਗੀ ਤਾਂ ਉਹਦੇ ਵਾਸਤੇ ਪ੍ਰਸ਼ਾਸਨ ਬੈਠਾ ਹੈ, ਕਾਨੂੰਨ ਬੈਠਾ ਹੈ, ਠੀਕ ਹੈ। ਇਹ ਸਾਡੇ ਨਾਲ ਕੋਈ ਰਾਬਤਾ ਕਾਇਮ ਕਰੇ ਤਾਂ ਜੋ ਵੀ ਬਣਦੀ ਕਾਰਵਾਈ ਉਹ ਅਸੀਂ ਕਰਵਾਵਾਂਗੇ।
ਜੀ।
ਹਾਂਜੀ।
ਧੰਨਵਾਦ ਬਾਬਾ ਜੀ। ਸਰ। ਹਾਂਜੀ ਬੀਬੀ, ਕੀ ਨਾਂ ਜੀ ਆਪਣਾ?
ਜਸਨੀਤ ਕੌਰ ਜੀ।
ਜਸਵੰਤ ਕੌਰ ਜੀ?
ਜਸਨੀਤ, ਜਸਨੀਤ।
ਜਸਨੇਤ ਕੌਰ, ਕਿੱਥੋਂ ਦੇ ਰਹਿਣ ਵਾਲੇ ਹੋ ਬੀਬੀ?
ਜਗਰਾਉਂ ਦੇ ਜੀ।
ਤੇ ਇੱਕ ਜਿਹੜਾ ਸੁਰਿੰਦਰਪਾਲ ਸਿੰਘ ਤੁਹਾਡੇ ਹਸਬੈਂਡ ਆ ਜੀ?
ਹਾਂਜੀ।
ਤੇ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਉਹ ਸ੍ਰੀ ਸਾਹਿਬ ਪਾਇਆ ਹੋਇਆ ਤੇ ਦਾਰੂ ਪੀ ਕੇ ਉਹ ਧਰਤੀ ਤੇ ਲੇਟ ਰਿਹਾ ਜੀ। ਤੇ ਇੱਕ ਸਾਨੂੰ ਪਤਾ ਲੱਗਿਆ ਸੀਗਾ ਕਿ ਤੁਹਾਡੇ ਨਾਲ ਕੁੱਟਮਾਰ ਵੀ ਬਹੁਤ ਕਰਦਾ ਜੀ, ਉਹ ਤਸ਼ੱਦਦ ਕਰਦਾ ਜੀ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਹਾਂਜੀ ਸਰ, ਹੁਣ ਡਰਿੰਕ ਕਰਕੇ ਨਾ ਡੇਲੀ ਮਤਲਬ ਕਿ ਮੇਰੇ ਨਾਲ ਹੋ ਰਿਹਾ ਇੱਦਾਂ।
ਡੇਲੀ ਡਰਿੰਕ ਕਰਦਾ ਜੀ?
ਡੇਲੀ ਡਰਿੰਕ ਹੁੰਦਾ।
ਸ੍ਰੀ ਸਾਹਿਬ ਪਾ ਕੇ ਡਰਿੰਕ ਡੇਲੀ ਹੁਣ ਵੀ ਕਰਦਾ ਜੀ?
ਡੇਲੀ ਹੁੰਦਾ ਹੈ।
ਤੇ ਫਿਰ ਤੁਸੀਂ ਇਹਦੇ ਸੰਬੰਧ ਦੇ ਵਿੱਚ ਜਦੋਂ ਤੁਹਾਡੇ ਨਾਲ ਕੁੱਟਮਾਰ ਕਰਦਾ, ਕਿਸੇ ਸਿੱਖ ਜਥੇਬੰਦੀ ਦੇ ਨਾਲ ਸੰਪਰਕ ਨਹੀਂ ਸਾਧਿਆ ਜੀ? ਕਿਸੇ ਦੇ ਧਿਆਨ 'ਚ ਨਹੀਂ ਲੈ ਕੇ ਆਂਦਾ?
ਪਤਾ ਕੀ ਹੈ, ਮੈਂ 3-4 ਮਹੀਨੇ ਬਾਅਦ ਹੀ ਵਾਪਸ ਆਈ ਹਾਂ। ਪਹਿਲਾਂ ਵੀ ਸਾਡਾ ਰੌਲਾ ਪਿਆ ਸੀਗਾ, ਡੋਗ ਦੇ ਮਾਮਲੇ 'ਚ ਹੋਇਆ ਸੀ ਇਹ।
ਜੀ। ਜੀ।
ਤੇ ਉਸ ਤੋਂ ਬਾਅਦ ਮੈਂ ਵਾਪਸ ਆਈ ਸੀ, 4 ਕੁ ਮਹੀਨੇ ਬਾਅਦ ਹੀ ਆਈ ਹਾਂ। ਮੈਨੂੰ ਮਹੀਨਾ ਕੁ ਹੋਇਆ ਹੁਣ ਮੈਨੂੰ ਲੱਗਦਾ ਆਈ ਨੂੰ।
ਜੀ।
ਮੇਰਾ ਸਮਾਨ ਵੀ ਕਿਤੇ ਪਿਆ ਹੀ ਸੀਗਾ, ਲਾ ਕੇ ਰੱਖਿਆ ਸੀ ਮੈਂ, ਉਹ ਸਮਾਨ ਵੀ ਚੁਕਾ ਲਿਆ ਸੀ, ਅਸੀਂ ਇੱਧਰ ਅਲੀਗੜ੍ਹ ਲੈ ਲਿਆ ਸੀ ਉਹਨੂੰ, ਮਤਲਬ ਕਿ ਕਮਰਾ।
ਜੀ। ਜੀ।
ਤੇ ਉਸ ਤੋਂ ਬਾਅਦ
ਤੇ ਬੀਬੀ ਫਿਰ ਅਸੀਂ ਅੱਜ ਜਦੋਂ ਇੱਥੇ ਨਿਹੰਗ ਸਿੰਘ ਪਹੁੰਚੇ ਆ, ਜਥੇਦਾਰ ਸਾਹਿਬ ਹੁਣੀ ਪਹੁੰਚੇ ਆ, ਉਹਨਾਂ ਨੇ ਚਲੋ ਸਾਨੂੰ ਵੀ ਬੁਲਾਇਆ, ਤੁਹਾਨੂੰ ਵੀ ਮਿਲੇ, ਤੇ ਅੱਜ ਹੁਣ ਸੁਰਿੰਦਰ ਸਿੰਘ ਕਿੱਥੇ ਆ ਜੀ?
ਮੈਨੂੰ ਪਤਾ ਨਹੀਂ, ਮੈਂ ਤਾਂ ਇੱਧਰ ਜੋਬ ਕਰਦੀ ਹਾਂ, ਮੈਂ ਘਰ ਨਹੀਂ ਹੁੰਦੀ ਨਾ।
ਕਿਉਂਕਿ ਬਾਬਾ ਜੀ ਉਹਨਾਂ ਨੇ ਤੁਹਾਨੂੰ ਬੜੀ ਮੁਸ਼ਕਲ ਨਾਲ ਲੱਭਿਆ ਜੀ ਇੱਥੇ, ਹਨਾ?
ਹਾਂਜੀ ਹਾਂਜੀ।
ਤੇ ਤਾਂ ਕਰਕੇ ਅਸੀਂ ਚਲੋ ਤੁਸੀਂ ਸਾਡੇ ਵੀ ਸੰਪਰਕ 'ਚ ਆਏ, ਤੁਹਾਡਾ ਪੱਖ ਲੈਣਾ ਵੀ ਜ਼ਰੂਰੀ ਸੀਗਾ, ਕਿਉਂਕਿ ਤੁਹਾਡੇ ਨਾਲ ਤਸ਼ੱਦਦ ਹੋ ਰਿਹਾ।
ਜੀ ਜੀ।
ਸਾਨੂੰ ਇਹ ਵੀ ਪਤਾ ਲੱਗਿਆ ਸੀਗਾ ਕਿ ਤੁਹਾਡੀ ਬਾਂਹ ਵਗੈਰਾ ਵੀ ਤੋੜੀ ਗਈ ਜੀ।
ਹਾਂਜੀ ਹਾਂਜੀ, ਅੱਜ ਰਾਤ ਸੀਗੇ।
ਕੀ ਮਸਲਾ ਸੀਗਾ ਜੀ ਉਹ?
ਬਸ ਮਾਰ ਕੁਟਾਈ ਦਾ ਸੀਗਾ ਵੀ ਡਰਿੰਕ ਕਰਕੇ ਨਾ ਮੈਨੂੰ ਬੋਲਦੇ ਸੀਗੇ ਵੀ ਤੂੰ ਐਂ ਕਰਦੀ ਐਂ ਕਰਦੀ ਐਂ, ਲੋਕਾਂ ਨਾਲ ਗੱਲਾਂ ਕਰਦੀ ਆਂ, ਫਿਰ ਮੈਨੂੰ ਮਾਰਨ ਲੱਗੇ, ਚਪੇੜਾਂ ਵੀ ਮਾਰੀਆਂ ਮੈਨੂੰ ਸੱਤ ਅੱਠ ਮੂੰਹ ਤੇ।
ਡੇਲੀ ਕੁੱਟਦਾ ਜੀ। ਨਹੀਂ ਬੀਬੀ, ਤੁਹਾਡੇ ਨਾਲ ਰੋਜ਼ ਕੁੱਟਮਾਰ ਹੁੰਦੀ ਆ, ਤੁਸੀਂ ਇਹਦੇ ਅਗੇਂਸਟ ਕੋਈ ਕੰਪਲੇਂਟ ਨਹੀਂ ਦਿੱਤੀ ਸੰਬੰਧਿਤ ਥਾਣੇ?
ਸਰ, ਪਹਿਲਾਂ ਤੁਹਾਨੂੰ ਦਿੱਤੀਆਂ ਸੀ ਨਾ, ਪਹਿਲਾਂ ਸਾਡਾ ਫਿਰ ਐਵੇਂ ਹੀ ਮਤਲਬ ਕਿ ਰਾਜੀਨਾਮਾ ਇੱਕ ਦੋ ਵਾਰੀ ਹੋ ਚੁੱਕਾ ਪਹਿਲਾਂ ਵੀ।
ਜੀ।
ਤੇ ਉਸ ਤੋਂ ਬਾਅਦ ਤੁਹਾਨੂੰ ਦੱਸਿਆ ਕਿ 4 ਮਹੀਨੇ ਬਾਅਦ ਮੈਂ ਆਈ ਸੀ ਵਾਪਸ ਹੁਣ।
ਜੀ।
ਸਮਾਨ ਸਮੂਨ ਹੁਣ ਐਂ ਹੀ ਆ ਵੀ ਹੁਣ ਮੈਂ ਕੁਛ ਕਰ ਸਕਦਾ, ਸਮਾਨ ਦੇ ਪਿੱਛੇ ਬੈਠੀ ਹੈ ਇਹ ਤੇ ਜਾ ਨਹੀਂ ਸਕਦੀ ਕਿਤੇ, ਬੱਚੇ ਵੀ ਮੇਰੇ ਕੋਲ ਹੈ ਨਹੀਂ ਇਸ ਟਾਈਮ ਤਾਂ।
ਅੱਜ ਜਥੇਦਾਰ ਸਾਹਿਬ ਤੁਹਾਡੇ ਕੋਲੇ ਪਹੁੰਚੇ ਆ ਜੀ, ਤੁਸੀਂ ਇਹਨਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਸਰ, ਇਹੀ ਕਰਦੀ ਹਾਂ ਮੈਂ ਨਾ ਜਿਹੜੀ ਸਜ਼ਾ ਵੀ ਉਹ ਤੇ ਦਿੱਤੀ ਜਾਵੇ, ਜੋ ਵੀ ਮਤਲਬ ਕਿ ਨਿਰਾਦਰ ਹੀ ਹੋ ਰਿਹਾ, ਮਤਲਬ ਕਿ ਸਜ਼ਾ ਹੋਵੇ।
ਜੀ ਬੀਬੀ, ਧੰਨਵਾਦ ਜੀ।